ਤੂੰ ਲੋਕਾਂ ਲਈ ਹੋਵੇਂਗਾ ਵੱਡਾ R Nait, ਮੇਰੇ ਨਾਲ ਥੋੜ੍ਹਾ ਹਿਸਾਬ ਨਾਲ ਚੱਲਿਆ ਕਰ। ਇਹ ਮੈਂ ਨਹੀਂ ਕਹਿ ਰਿਹਾ ਬਈ, ਆਹ ਕੁੜੀ ਕਹਿ ਰਹੀ ਹੈ, ਗਾਣੇ 'ਚ ਸੁਣੋ ਮਾੜਾ ਜਿਹਾ।
ਹਾਂ, ਚੱਕ ਕੇ ਸਕਾਰਪੀਓ ਆਜੂੰ ਤੇਰੇ ਖੇਤ ਵੇ, ਲੋਕਾਂ ਲਈ ਹੋਵੇਂਗਾ ਵੇ ਤੂੰ ਵੱਡਾ R Nait ਵੇ। ਹਾਏ ਚੱਕ ਕੇ ਸਕਾਰਪੀਓ ਵੱਜੂੰ ਤੇਰੇ ਖੇਤ ਵੇ, ਲੋਕਾਂ ਲਈ ਹੋਵੇਂਗਾ ਵੇ ਤੂੰ ਵੱਡਾ R Nait ਵੇ। ਵੇ ਧਰਮਪੁਰੇ ਪਿੰਡ ਵਾਲਿਆ, ਹਾਏ ਕਾਹਤੋਂ ਵੇਖਦਾ ਨੀ ਰੁਤਬਾ ਏ ਕਿੱਡਾ ਮੈਂ।
ਕਿਆ ਬਾਤ ਹੈ। ਜਿਹਨੇ ਯਾਰ ਇਹ ਗਾਣਾ ਵੀਡੀਓ ਨਾਲ ਨਹੀਂ ਸੁਣਿਆ ਨਾ, ਦੇਖਿਆ, ਤੇ ਜ਼ਰੂਰ ਸੁਣੋ ਯਾਰ ਜਾ ਕੇ YouTube ਦੇ ਉੱਤੇ, ਬਹੁਤ ਘੈਂਟ ਚੀਜ਼ ਹੈ ਯਾਰ। ਵੈਸੇ ਮੈਂ ਬਾਹਲਾ ਕਹਿੰਦਾ ਨਹੀਂ ਹੁੰਦਾ, ਪਰ ਇਹ ਮੈਨੂੰ ਘੈਂਟ ਲੱਗੀ ਚੀਜ਼, ਬਹੁਤ ਘੈਂਟ ਹੈ। YouTube ਤੇ ਜਾ ਕੇ ਦੇਖੋ ਗਾਣੇ ਨੂੰ।
ਆਪੇ ਤੈਨੂੰ, ਮੈਂ ਆਪੇ ਤੈਨੂੰ, ਮੈਂ ਆਪੇ ਤੈਨੂੰ ਕਰ ਲੂੰ ਚੱਲਾਂ। ਹਾਏ ਵੇ ਕਰ ਲੂੰ ਵਿਆਹ ਤੋਂ ਬਾਅਦ ਸਿੱਧਾ, ਮੈਂ ਆਪੇ ਤੈਨੂੰ ਕਰ ਲੂੰ ਚੱਲਾਂ। ਹਾਏ ਵੇ ਕਰ ਲੂੰ ਵਿਆਹ ਤੋਂ ਬਾਅਦ ਸਿੱਧਾ, ਮੈਂ ਆਪੇ।
ਕੌਣ ਕਹਿੰਦਾ ਵੀ ਕੁੜੀਆਂ ਦਾ ਦਿਮਾਗ ਨਹੀਂ ਹੁੰਦਾ ਬਾਈ? ਕੁੜੀਆਂ ਦਾ ਦਿਮਾਗ ਬਹੁਤ ਹੈ। ਐ ਨਹੀਂ ਵੀ ਉਹਨੂੰ ਨਸ਼ੇ ਤੋਂ ਹਟਾਉਣ।